ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੂਰਤ ਮੱਲੀ ਦੇ ਵਿੱਚ ਤੜਕਸਾਰ NIA ਵੱਲੋਂ ਰੇਡ ਕੀਤੀ ਗਈ ਹੈ। ਦੱਸ ਦਈਏ ਕਿ 7 ਵਜੇ ਦੇ ਕਰੀਬ ਦੋ ਘਰਾਂ ਦੇ ਵਿੱਚ ਰੇਡ ਹੋਈ ਹੈ। ਸੋ 2.5 ਤੋਂ 3 ਘੰਟੇ ਤੱਕ ਇਹ ਰੇਡ ਚੱਲੀ ਹੈ। NIA ਦੇ ਅਧਿਕਾਰੀਆਂ ਨੇ ਤਾਂ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ, ਲੇਕਿਨ ਮਨਦੀਪ ਸਿੰਘ ਸੋਨੂ ਦੇ ਨਾਲ ਜਦੋਂ ਰੇਡ ਖਤਮ ਹੋਈ ਤਾਂ ਗੱਲਬਾਤ ਕੀਤੀ ਗਈ। ਉਹਨਾਂ ਕਿਹਾ, ਮੈਂ ਖੁਦ ਢਾਬੇ ਤੇ ਕੰਮ ਕਰਦਾ, ਘਰ ਦੇ ਹਾਲਾਤ ਠੀਕ ਨਹੀਂ ਹਨ, ਇਸ ਲਈ ਮੈਂ ਢਾਬੇ ਤੇ ਕੰਮ ਕਰਦਾ। ਮੇਰੇ ਕੋਲ ਪੁੱਛਗਿੱਛ ਕੀਤੀ ਗਈ ਅਤੇ ਮੈਂ ਬਿਲਕੁਲ ਸਹੀ NIA ਨੂੰ ਜਵਾਬ ਦਿੱਤੇ ਹੈ। ਘਰ ਦੀ ਤਲਾਸ਼ੀ ਲਈ ਗਈ ਹੈ, ਅਲਮਾਰੀਆਂ, ਬੈੱਡ ਤੱਕ ਫੋਲੇ ਗਏ ਨੇ। ਹੁਣ ਵੀ ਮੈਨੂੰ NIA ਨੇ ਦਫ਼ਤਰ ਆਉਣ ਲਈ ਕਿਹਾ ਤੇ ਜਦ ਵੀ ਬੁਲਾਉਣਗੇ ਮੈਂ ਜਾ ਕੇ ਉਹਨਾਂ ਦਾ ਸਾਥ ਦੇਵਾਂਗਾ।
ਪਰਿਵਾਰ 'ਚ ਮੇਰੇ ਡੈਡੀ ਆ, ਮੰਮੀ ਆ, ਦੋ ਬ੍ਰਦਰ ਆ, ਇੱਕ ਬ੍ਰਦਰ ਬਾਹਰ ਆ ਜੀ, ਬਾਹਰ ਦੁਬਈ ਆ ਜੀ, ਅਤੇ ਮੈਂ ਖੁਦ ਢਾਬੇ 'ਤੇ ਕੰਮ ਕਰਦਾ ਹਾਂ ਜੀ। ਹਾਂਜੀ, ਅਤੇ ਮੈਂ ਆਪਣੇ ਘਰ ਦੇ ਹਾਲਾਤਾਂ ਕਰਕੇ ਜੀ ਬਾਹਰ ਕੰਮ ਕਰਦਾ ਹਾਂ ਜੀ। ਅੱਜ ਸਾਡੇ ਘਰ NIA ਦੀ ਟੀਮ ਆਈ ਸੀ ਜੀ, ਸਾਡੇ ਤੋਂ ਪੁੱਛਗਿੱਛ ਹੋਈ ਆ ਵੀ ਤੁਹਾਡੇ 'ਤੇ ਮਤਲਬ ਕੋਈ ਕਾਰਵਾਈ ਕਰਨ, ਇਸ ਕਰਕੇ ਸਾਡੇ 'ਤੇ ਇੱਦਾਂ ਦਾ ਕੋਈ ਚੀਜ਼ ਨਹੀਂ ਆ, ਸਾਡਾ ਕੋਈ ਸਬੰਧ ਨਹੀਂ ਆ ਕਿਸੇ ਨਾਲ, ਅਸੀਂ ਗਰੀਬ ਪਰਿਵਾਰ ਨਾਲ ਰਿਲੇਟਡ ਬੰਦੇ ਹਾਂ, ਅਸੀਂ ਆਪਣੇ ਆਪ ਨੂੰ ਨਿਰਦੋਸ਼ ਹਾਂ ਜੀ।
ਕਿਹੜੀ ਗੱਲੋਂ ਰੇਡ ਹੋਈ ਹੈ, ਦੱਸ ਕੇ ਗਏ?
ਰੇਡ ਕਹਿੰਦੇ ਤੁਹਾਡੀ ਕਿਸੇ ਨਾਲ ਗੱਲ ਹੁੰਦੀ ਆ ਜੀ, ਹੈਪੀ ਪਸ਼ੀਆ ਨਾਲ ਜੀ, ਪਰ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਜੀ ਹੁੰਦੀ ਜੀ, ਆਪਣਾ ਕੋਈ ਸਬੰਧ ਨਹੀਂ ਕਿਸੇ ਨਾਲ ਰੱਖਦੇ। ਹਾਂਜੀ।
ਕਿੰਨਾ ਚਿਰ ਰੇਡ?
ਸਰ, ਰੇਡ ਸਿਰਫ 20-25 ਮਿੰਟ ਚੱਲੀ ਹੈ ਜੀ।
7:30 ਵਜੇ ਆਏ?
ਹਾਂਜੀ, 6 ਵਜੇ ਦੇ ਆਏ ਜੀ।
2.5 ਤੋਂ 3 ਘੰਟੇ ਰੇਡ।
ਹਾਂਜੀ।
ਤੇ ਅੰਦਰ ਕੋਈ ਫੋਲਾ ਫਾਲੀ ਕੀਤੀ?
ਹਾਂਜੀ, ਤਲਾਸ਼ੀ ਲਈ ਹੈ ਜੀ ਘਰ ਦੀ। ਹਾਂਜੀ, ਪਰ ਕੋਈ ਨਹੀਂ ਮਿਲਿਆ ਜੀ। ਹਾਂਜੀ।
ਕੀ ਲੱਗਦਾ ਕਿਉਂ ਜਿਹੜਾ ਵਾ ਇਹ ਇੰਨਾ ਲੰਬਾ ਸਮਾਂ ਰੇਡ ਚੱਲੀ ਤੇ ਤੁਹਾਡਾ
ਸਰ, ਸਾਡਾ ਨਾਮ ਇਸ ਕਰਕੇ ਲਿਆ ਕਿ ਉਹਨਾਂ ਨੂੰ ਕੋਈ ਸ਼ੱਕ ਸੀ ਸਾਡੇ 'ਤੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਇੱਕ ਜਗਰੂਪ ਸਿੰਘ ਨਾਮ ਦਾ ਵਿਅਕਤੀ ਆ, ਮੁੰਡਾ ਵਾ, ਉਹਦੇ ਘਰ ਵੀ ਰੇਡ ਹੋਈ, ਉਹ ਵੀ ਨਾਲ ਜੋੜਿਆ ਜਾ ਰਿਹਾ?
ਹਾਂਜੀ। ਬਟ ਸਰ, ਮੈਨੂੰ ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਜੀ।
ਦੋ ਘਰਾਂ 'ਚ ਰੇਡ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live. ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੂਰਤ ਮੱਲੀ ਦੇ ਵਿੱਚ ਤੜਕਸਾਰ NIA ਵੱਲੋਂ ਰੇਡ ਕੀਤੀ ਗਈ ਹੈ। ਦੱਸ ਦਈਏ ਕਿ 7 ਵਜੇ ਦੇ ਕਰੀਬ ਦੋ ਘਰਾਂ ਦੇ ਵਿੱਚ ਰੇਡ ਹੋਈ ਹੈ। ਸੋ 2.5 ਤੋਂ 3 ਘੰਟੇ ਤੱਕ ਇਹ ਰੇਡ ਚੱਲੀ ਹੈ। NIA ਦੇ ਅਧਿਕਾਰੀਆਂ ਨੇ ਤਾਂ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ, ਲੇਕਿਨ ਮਨਦੀਪ ਸਿੰਘ ਸੋਨੂ ਦੇ ਨਾਲ ਜਦੋਂ ਰੇਡ ਖਤਮ ਹੋਈ ਤਾਂ ਗੱਲਬਾਤ ਕੀਤੀ ਗਈ। ਉਹਨਾਂ ਕਿਹਾ, ਮੈਂ ਖੁਦ ਢਾਬੇ ਤੇ ਕੰਮ ਕਰਦਾ, ਘਰ ਦੇ ਹਾਲਾਤ ਠੀਕ ਨਹੀਂ ਹਨ, ਇਸ ਲਈ ਮੈਂ ਢਾਬੇ ਤੇ ਕੰਮ ਕਰਦਾ। ਮੇਰੇ ਕੋਲ ਪੁੱਛਗਿੱਛ ਕੀਤੀ ਗਈ ਅਤੇ ਮੈਂ ਬਿਲਕੁਲ ਸਹੀ NIA ਨੂੰ ਜਵਾਬ ਦਿੱਤੇ ਹੈ। ਘਰ ਦੀ ਤਲਾਸ਼ੀ ਲਈ ਗਈ ਹੈ, ਅਲਮਾਰੀਆਂ, ਬੈੱਡ ਤੱਕ ਫੋਲੇ ਗਏ ਨੇ। ਹੁਣ ਵੀ ਮੈਨੂੰ NIA ਨੇ ਦਫ਼ਤਰ ਆਉਣ ਲਈ ਕਿਹਾ ਤੇ ਜਦ ਵੀ ਬੁਲਾਉਣਗੇ ਮੈਂ ਜਾ ਕੇ ਉਹਨਾਂ ਦਾ ਸਾਥ ਦੇਵਾਂਗਾ।
ਪਰਿਵਾਰ 'ਚ ਮੇਰੇ ਡੈਡੀ ਆ, ਮੰਮੀ ਆ, ਦੋ ਬ੍ਰਦਰ ਆ, ਇੱਕ ਬ੍ਰਦਰ ਬਾਹਰ ਆ ਜੀ, ਬਾਹਰ ਦੁਬਈ ਆ ਜੀ, ਅਤੇ ਮੈਂ ਖੁਦ ਢਾਬੇ 'ਤੇ ਕੰਮ ਕਰਦਾ ਹਾਂ ਜੀ। ਹਾਂਜੀ, ਅਤੇ ਮੈਂ ਆਪਣੇ ਘਰ ਦੇ ਹਾਲਾਤਾਂ ਕਰਕੇ ਜੀ ਬਾਹਰ ਕੰਮ ਕਰਦਾ ਹਾਂ ਜੀ।
ਅੱਜ ਸਾਡੇ ਘਰ NIA ਦੀ ਟੀਮ ਆਈ ਸੀ ਜੀ, ਸਾਡੇ ਤੋਂ ਪੁੱਛਗਿੱਛ ਹੋਈ ਆ ਵੀ ਤੁਹਾਡੇ 'ਤੇ ਮਤਲਬ ਕੋਈ ਕਾਰਵਾਈ ਕਰਨ, ਅਤੇ ਇਸ ਕਰਕੇ ਸਾਡੇ 'ਤੇ ਇੱਦਾਂ ਦਾ ਕੋਈ ਚੀਜ਼ ਨਹੀਂ ਆ, ਸਾਡਾ ਕੋਈ ਸਬੰਧ ਨਹੀਂ ਆ ਕਿਸੇ ਨਾਲ। ਅਸੀਂ ਗਰੀਬ ਪਰਿਵਾਰ ਨਾਲ ਰਿਲੇਟਡ ਬੰਦੇ ਹਾਂ, ਅਸੀਂ ਆਪਣੇ ਆਪ ਨੂੰ ਨਿਰਦੋਸ਼ ਹਾਂ ਜੀ।
ਕਿਹੜੀ ਗੱਲੋਂ ਰੇਡ ਹੋਈ ਹੈ, ਦੱਸ ਕੇ ਗਏ?
ਰੇਡ ਕਹਿੰਦੇ ਤੁਹਾਡੀ ਕਿਸੇ ਨਾਲ ਗੱਲ ਹੁੰਦੀ ਹੈ ਜੀ, ਹੈਪੀ ਪਸ਼ੀਆ ਨਾਲ ਜੀ, ਪਰ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਜੀ ਹੁੰਦੀ ਜੀ, ਆਪਣਾ ਕੋਈ ਸਬੰਧ ਨਹੀਂ ਕਿਸੇ ਨਾਲ ਰੱਖਦੇ।
ਕਿੱਥੇ?
ਹਾਂਜੀ।
ਕਿੰਨਾ ਚਿਰ ਰੇਡ ਚੱਲੀ?
ਸਰ, ਰੇਡ ਸਿਰਫ 20-25 ਮਿੰਟ ਚੱਲੀ ਹੈ ਜੀ।
7:30 ਵਜੇ ਆਏ?
ਹਾਂਜੀ, 6 ਵਜੇ ਦੇ ਆਏ ਜੀ।
2:30 ਤੋਂ 3 ਘੰਟੇ ਰੇਡ।
ਹਾਂਜੀ।
ਤੇ ਅੰਦਰ ਕੋਈ ਫੋਲਾ ਫਾਲੀ ਕੀਤੀ?
ਹਾਂਜੀ, ਤਲਾਸ਼ੀ ਲਈ ਹੈ ਜੀ ਘਰ ਦੀ। ਹਾਂਜੀ, ਪਰ ਕੋਈ ਨਹੀਂ ਮਿਲਿਆ ਜੀ। ਹਾਂਜੀ।
ਕੀ ਲੱਗਦਾ ਕਿ ਕਿਉਂ ਜਿਹੜਾ ਵਾ ਇਹ ਇੰਨਾ ਲੰਬਾ ਸਮਾਂ ਰੇਡ ਚੱਲੀ ਤੇ ਤੁਹਾਡਾ
ਸਰ, ਸਾਡਾ ਨਾਮ ਇਸ ਕਰਕੇ ਲਿਆ ਕਿ ਉਹਨਾਂ ਨੂੰ ਕੋਈ ਸ਼ੱਕ ਸੀ ਸਾਡੇ 'ਤੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਇੱਕ ਜਗਰੂਪ ਸਿੰਘ ਨਾਮ ਦਾ ਵਿਅਕਤੀ ਆ, ਮੁੰਡਾ ਵਾ, ਉਹਦੇ ਘਰ ਵੀ ਰੇਡ ਹੋਈ, ਉਹ ਵੀ ਨਾਲ ਜੋੜਿਆ ਜਾ ਰਿਹਾ?
ਹਾਂਜੀ। ਬਟ ਸਰ, ਮੈਨੂੰ ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਜੀ।
ਦੋ ਥਾਂ 'ਤੇ ਰੇਡ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.